ਜੈ ਸ਼੍ਰੀ ਰਾਮ ਜੀ, ਮੈਂ ਤੁਹਾਡਾ ਆਪਣਾ ARUN KURALI। ਜਿਵੇਂ ਕਿ ਕੱਲ ਨਵਾਂ ਸਾਲ ਜਿਹੜਾ ਹੈ ਉਹ ਸ਼ੁਰੂ ਹੋ ਰਿਹਾ ਹੈ ਤੇ ਅੱਜ ਰਾਤ 12 ਵਜੇ ਤੋਂ ਇਹ ਨਵਾਂ ਸਾਲ ਸ਼ੁਰੂ ਹੋ ਜਾਵੇਗਾ, ਜਿਸ ਨੂੰ ਲੈ ਕੇ ਵੱਖ-ਵੱਖ ਲੋਕ ਵੱਖ-ਵੱਖ ਤਰ੍ਹਾਂ ਦੇ ਨਾਲ ਨਵੇਂ ਸਾਲ ਦਾ ਜਸ਼ਨ ਮਨਾਉਣ ਜਾ ਰਹੇ ਨੇ। ਅਤੇ ਇਹ ਵੀਡੀਓ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਜੇਕਰ ਤੁਹਾਡੇ ਬੱਚੇ, ਰਿਸ਼ਤੇਦਾਰ ਚੰਡੀਗੜ੍ਹ ਘੁੰਮਣ ਜਾਣਾ ਚਾਹੁੰਦੇ ਨੇ ਤਾਂ ਚੰਡੀਗੜ੍ਹ ਪੁਲਿਸ ਕਾਫੀ ਅੱਜ ਸਖਤ ਦਿਖਾਈ ਦੇਵੇਗੀ। ਐਸਐਸਪੀ ਚੰਡੀਗੜ੍ਹ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਚੰਡੀਗੜ੍ਹ ਦੇ ਵੱਖ-ਵੱਖ ਏਰੀਏ ਦੇ ਵਿੱਚ ਤਕਰੀਬਨ 2000 ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਗਈ ਹੈ ਅਤੇ ਜੇਕਰ ਕੋਈ ਵੀ ਹੁੱਲੜਬਾਜ਼ੀ ਕਰੇਗਾ ਤਾਂ ਉਸ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਨਾਲ ਹੀ ਉਹਨਾਂ ਇਹ ਵੀ ਜਾਣਕਾਰੀ ਦਿੱਤੀ ਹੈ ਕਿ 50 ਤੋਂ ਵੱਧ ਥਾਵਾਂ ਤੇ ਨਾਕੇਬੰਦੀ ਕੀਤੀ ਗਈ ਹੈ ਅਤੇ ਸਪੈਸ਼ਲ ਡਰੰਕ ਐਂਡ ਡਰਾਈਵ ਦੇ ਨਾਕੇ ਵੀ ਲਗਾਏ ਗਏ ਨੇ ਅਤੇ ਜੇਕਰ ਕੋਈ ਸ਼ਰਾਬ ਪੀ ਕੇ ਵਾਹਨ ਚਲਾਏਗਾ ਤਾਂ ਉਸ ਦਾ ਵਾਹਨ ਬੰਦ ਕਰ ਦਿੱਤਾ ਜਾਵੇਗਾ। ਕੀ ਕਹਿਣਾ ਐਸਐਸਪੀ ਚੰਡੀਗੜ੍ਹ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਤੇ ਇਹ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਜੇਕਰ ਤੁਹਾਡੇ ਬੱਚੇ ਆਖਦੇ ਨੇ ਕਿ ਅਸੀਂ ਘੁੰਮਣ ਜਾਣਾ ਹੈ ਜਾਂ ਅਸੀਂ ਚੰਡੀਗੜ੍ਹ ਦੀ ਮਸਤੀ ਵੇਖਣ ਜਾਣਾ, ਤਾਂ ਜ਼ਰੂਰ ਇਹ ਵੀਡੀਓ ਐਸਐਸਪੀ ਦੀ, ਜੋ ਚੰਡੀਗੜ੍ਹ ਦੇ ਐਸਐਸਪੀ ਹੈ, ਉਹਨਾਂ ਦੀ ਵੀਡੀਓ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾ ਦਿਓ ਤੇ ਉਹਨਾਂ ਦੇ ਫੋਨਾਂ ਤੱਕ ਜ਼ਰੂਰ ਵੀਡੀਓ ਭੇਜ ਦਿਓ। ਕਿਤੇ ਇਹ ਨਾ ਹੋਵੇ ਕਿ ਨਵੇਂ ਸਾਲ ਦਾ ਜਸ਼ਨ ਤੁਹਾਡੇ ਲਈ ਕੋਈ ਟੈਨਸ਼ਨ ਲੈ ਕੇ ਆਵੇ। ਇਸ ਕਰਕੇ ਵੀਡੀਓ ਸ਼ੇਅਰ ਕਰਕੇ ਆਪਣੇ ਬੱਚੇ, ਆਪਣੇ ਮਿੱਤਰਾਂ, ਦੋਸਤਾਂ ਤੱਕ ਪਹੁੰਚਾ ਦਿਓ, ਜਿਹੜੇ ਲੋਕ ਚੰਡੀਗੜ੍ਹ ਦੇ ਵਿੱਚ ਜਸ਼ਨ ਮਨਾਉਣ ਜਾਣਾ ਚਾਹੁੰਦੇ ਨੇ।
देखिए, नववर्ष की तैयारियों के लिए चंडीगढ़ पुलिस ने पूरे चंडीगढ़ में इलेबोरेट अरेंजमेंट्स किए हैं। 2000 से ऊपर पुलिस बल तैनात रहेगा। अलग अलग जगह नाकाबंदी की गई है, बॉर्डर एरियाज में डिप्लॉयमेंट की गई है। जिन जगहों पे पब्लिक ज़्यादा आती है नववर्ष की सेलिब्रेशंस करने, वहाँ पे हमने एक्स्ट्रा फोर्स डिप्लॉय करके उसको कवर किया है। सारे ही होटल्स, रेस्टोरेंट, बार जहाँ पे सेलिब्रेशंस होंगी, मॉल्स और मार्केट एरियाज, इसके अलावा लेक, 17 सेक्टर प्लाजा, गेड़ी रूट और भी ऐसी जगहें जहाँ पे ज़्यादा पब्लिक आती है, उन सभी जगहों पर हम एक्स्ट्रा डिप्लॉयमेंट करके उनको एकदम कवर करेंगे और किसी भी तरह की गुंडागर्दी, बदमाशी या इलीगल एक्टिविटी को अलाउ नहीं किया जाएगा।
और मैडम, नए साल के जश्न के बाद लोग जो हैं वो उन पर लाल परी का रंग जो है चढ़ जाता है, तो ऐसे लोगों को नकेल कसने के लिए क्या Chandigarh police drunk and drive के लेकर भी कुछ कर रही है?
देखिए, जैसे मैंने आपको बताया, 2000 से ऊपर पुलिस बल तैनात रहेगा। जितने भी नाके हैं वहाँ पे एल्कोमीटर्स और ड्रंक एंड ड्राइविंग की भी ड्राइव चलाई जाएगी। किसी भी तरह की रोड एक्सीडेंट ना हो, किसी का जानी नुकसान ना हो, इसका भी खास ख्याल रखा जाएगा और इस पर भी स्पेशल फोकस किया जाएगा।
ਮੈਮ, ਕਿੰਨੇ ਨਾਕੇ ਲੱਗ ਰਹੇ ਇਹਨਾਂ ਤੇ?
ਦੇਖੋ, ਸਾਡੇ ਟੋਟਲ ਪੂਰੇ ਚੰਡੀਗੜ੍ਹ 'ਚ 50 ਤੋਂ ਵੱਧ ਨਾਕੇ ਹੋਣਗੇ। 2000 ਦੀ ਫੋਰਸ ਲਾਅ ਐਂਡ ਆਰਡਰ ਨਾਕੇ ਤੇ ਟ੍ਰੈਫਿਕ ਪੁਲਿਸ ਦੀ ਤੈਨਾਤ ਰਹੇਗੀ ਤੇ ਸਾਰੇ ਹੀ ਚੰਡੀਗੜ੍ਹ ਸਿਟੀ ਨੂੰ, ਬਾਰਡਰਸ ਨੂੰ ਕਵਰ ਕੀਤਾ ਜਾਏਗਾ ਤਾਂ ਕਿ ਲੋਕ ਜਿਹੜੇ ਸ਼ਾਂਤੀਪੂਰਵਕ ਤਰੀਕੇ 'ਚ ਪੂਰੀ ਨਿਊ ਇਅਰ ਦੀ ਸੈਲੀਬ੍ਰੇਸ਼ਨ ਮਨਾ ਸਕਣ।
Thank you.